ਕਿਸੇ ਮਹਾਂਪੁਰਸ਼ ਨੂੰ ਕਿਸੇ ਨੇ ਕਿਹਾ, ਬਾਬਾ ਜੀ ਮੈਂ ਬੜਾ ਦੁਖੀ ਹਾਂ। ਕਹਿੰਦੇ ਉਹ ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ ਬਹਿ ਜਾ, ਤੈਨੂੰ ਇੱਕ ਸਵਾਲ ਪੁੱਛਦੇ ਆ। ਕਹਿੰਦੇ ਪੁੱਛੋ ਜੀ। ਕਹਿੰਦੇ ਤੂੰ ਦੁਖੀ ਆ ਨਾ, ਇਹ ਦੱਸ, ਜੇ ਰਾਤੀ ਅੱਜ ਤੈਨੂੰ ਸੁਪਨਾ ਆਵੇ, ਤੇਰੇ ਮਗਰ ਸ਼ੇਰ ਲੱਗਿਆ ਹੋਵੇ, ਅੱਗੇ ਖੂਹ ਹੋਵੇ ਤਾਂ ਤੂੰ ਕੀ ਕਰੇਂਗਾ? ਕਹਿੰਦਾ ਬਾਬਾ ਜੀ ਮੈਂ ਤੇ ਕਹਿ ਰਿਹਾ ਵੀ ਮੈਂ ਬੜਾ ਦੁਖੀ ਆ, ਤੁਸੀਂ ਕਹਿੰਦੇ ਹੋ ਵੀ ਜੇ ਤੇਰੇ ਸੁਪਨੇ 'ਚ ਸ਼ੇਰ ਆਵੇ, ਅੱਗੇ ਖੂਹ ਹੋਵੇ ਤਾਂ ਕੀ ਕਰੇਂਗਾ? ਕਹਿੰਦੇ ਤੇਰੀ ਗੱਲ ਦਾ ਜਵਾਬ ਹੈ। ਮਹਾਂਪੁਰਸ਼ ਕਹਿੰਦੇ ਦੱਸ। ਕਹਿੰਦਾ ਜੀ ਮੈਨੂੰ ਨਹੀਂ ਪਤਾ ਪਿੱਛੇ ਸ਼ੇਰ ਲੱਗਿਆ ਤੇ ਅੱਗੇ ਖੂਹ ਹੈ, ਕੀ ਕਰਾਂਗਾ? ਸੁਪਨਾ ਚੱਲਦਾ ਪਿਆ ਤੇ ਆਪਣੇ ਆਪ ਨੂੰ ਕਿਵੇਂ ਬਚਾਏਂਗਾ? ਤੇ ਮਹਾਂਪੁਰਸ਼ ਹੱਸ ਕੇ ਕਹਿੰਦੇ, ਜੇ ਸੁਪਨੇ 'ਚ ਜਾਗ ਗਿਆ ਤੇ ਸਮਝ ਲੈ ਸ਼ੇਰ ਤੋਂ ਵੀ ਬਚ ਗਿਆ ਤੇ ਖੂਹ ਤੋਂ ਵੀ। ਜੇ ਜਾਗ ਆ ਗਈ, ਸ਼ੇਰ ਤੋਂ ਵੀ ਬਚ ਗਿਆ ਤੇ ਖੂਹ ਤੋਂ ਵੀ। ਅੱਜ ਦੁੱਖਾਂ ਰੂਪੀ ਸ਼ੇਰ, ਬਿਮਾਰੀਆਂ ਰੂਪੀ ਖੂਹ ਆ ਸਾਡੇ ਜੀਵਨ ਦੇ ਵਿੱਚ ਚੱਲਦਾ ਪਿਆ। ਪਰ ਜਦੋਂ ਸਤ ਸੰਗਤ ਵਿੱਚ ਆ ਕੇ ਬਹਿੰਦੇ ਆ ਨਾ, ਤੇ ਮਹਾਰਾਜ ਕਹਿੰਦੇ ਜਗ ਜੀਵਨ ਕੈਸਾ ਸੁਪਨੇ ਜੈਸਾ। ਉਹ ਜਿਹਨੂੰ ਤੂੰ ਸੱਚ ਮੰਨੀ ਬੈਠਾ ਨਾ, ਇੱਕ ਸੁਪਨੇ ਦੀ ਨਿਆਈ ਆ। ਆਖੋ ਸਤਨਾਮ।
ਵਾਹਿਗੁਰੂ।